ਪਹਿਲਾਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੀ ਅਗਵਾਈ 'ਚ ਹੋਈ ਕੈਬਨਿਟ ਮੀਟਿੰਗ ਦੇ ਦੌਰਾਨ ਇੱਕ ਅਹਿਮ ਫੈਸਲਾ ਲਿਆ ਗਿਆ ਸੀਗਾ ਕਿ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਕੀਤਾ ਜਾਊਗਾ, ਕਿ ਪੰਜਾਬ ਦੇ ਅੰਦਰ ਸੂਬੇ ਦੇ ਸਰਬਪੱਖੀ ਵਿਕਾਸ ਦੇ ਲਈ ਰੰਗਲਾ ਪੰਜਾਬ ਸੁਸਾਇਟੀ ਦਾ ਗਠਨ ਜਿਹੜਾ ਕਰਨ ਦਾ ਉਸ ਦਿਨ ਆਰਡਰ ਜਾਰੀ ਕੀਤਾ ਗਿਆ ਸੀਗਾ। ਉਸ ਦੇ ਤਹਿਤ ਅਸੀਂ ਉਸ ਸੁਸਾਇਟੀ ਦਾ ਗਠਨ ਕੀਤਾ ਗਾ ਕਿ ਪੰਜਾਬ ਦੇ ਅੰਦਰ ਇੱਕ ਰੰਗਲਾ ਪੰਜਾਬ ਸੁਸਾਇਟੀ ਜਿਹੜੀ ਆ ਹੋਊਗੀ, ਜਿਹਦੇ ਅੰਦਰ ਸਾਡੇ ਜਿਹੜੇ ਪੰਜਾਬ ਦੇ ਜੰਪਲ, ਪੰਜਾਬ ਦੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਉੱਪਰ ਜਾ ਕੇ ਆਪਣਾ ਸਿੱਕਾ ਜਮਾਇਆ, ਜਿਨ੍ਹਾਂ ਨੇ ਵਿਦੇਸ਼ਾਂ ਦੇ ਅੰਦਰ ਵੱਡੇ ਵੱਡੇ ਜਿਹੜੇ ਕੰਮ ਕੀਤੇ, ਉੱਥੇ ਜਾ ਕੇ ਬਹੁਤ ਆਪਣੀ ਖੁਸ਼ਹਾਲੀ ਜਿਹੜੀ ਆ ਉਹਨਾਂ ਨੇ ਪ੍ਰਾਪਤ ਕੀਤੀ, ਉਹ ਜਿਹੜੇ ਵਿਅਕਤੀ ਨੇਗੇ ਉਹ ਪੰਜਾਬ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇਗੇ। ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤਾ ਵੱਖ-ਵੱਖ ਸਮੇਂ ਦੇ ਦੌਰਾਨ। ਸਾਡੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪਾਰਟੀ ਦੇ, aam admi party ਦੇ ਕਾਰਜਕਰਤਾ, ਉਹਨਾਂ ਸਾਰਿਆਂ ਦੇ ਨਾਲ ਉਹ ਲੋਕ ਸੰਪਰਕ ਦੇ ਵਿੱਚ ਸਨ ਕਿ ਸਾਡੇ ਦੇ ਲਈ ਕੋਈ ਸੁਸਾਇਟੀ ਦਾ ਗਠਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਆਪਣਾ ਡਿਵੈਲਪਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਸਕੀਏ, ਚਾਹੇ ਉਹ ਸਕੂਲਾਂ ਦੇ ਅੰਦਰ, ਚਾਹੇ ਹਸਪੀਟਲਾਂ ਦੇ ਅੰਦਰ, ਚਾਹੇ ਸੜਕਾਂ ਦੇ ਅੰਦਰ, ਚਾਹੇ ਹੋਰ ਜਿਹੜੇ ਕੰਮਕਾਰ ਨੇ, ਯਾਨੀ ਕਿ ਜਿੰਨੇ ਵੀ ਕੰਮਕਾਰ ਨੇ ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ, ਆਪਣਾ ਨਾਮ ਜਿਹੜਾ ਉਹ ਰੌਸ਼ਨ ਕਰ ਸਕੀਏ। ਸੋ ਉਸ ਦੇ ਤਹਿਤ ਰੰਗਲਾ ਪੰਜਾਬ ਜਿਹੜੀ ਸੁਸਾਇਟੀ ਆ ਉਹਦਾ ਗਠਨ ਕੀਤਾ ਗਿਆ, ਉਹਦੀ ਅੱਜ ਸ਼ੁਰੂਆਤ ਹੋਈ ਆ, ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ, ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾ ਗਾ ਔਰ ਇਸ ਦਾ ਮੈਂਡੇਟ ਕੀਤਾ ਗਾ ਔਰ ਇਸ ਲਿਖਿਆ ਗਾ ਕਿ ਬਿਲਕੁਲ ਇਹਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ, ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਉਹ ਵੀ ਤੈਅ ਹੋਊਗੀ। ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ USA ਦੀ ਧਰਤੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾ ਗਾ, ਪਰ ਲੇਕਿਨ ਕੱਲ੍ਹ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ। ਸੋ ਜੇਕਰ ਕੋਈ ਵੀ ਵਿਅਕਤੀ ਮੰਨ ਲਓ ਚਾਹੇ ਆਪਣੇ ਪਿੰਡ ਦੇ ਸਕੂਲ ਦੇ 4 ਕਮਰੇ, ਕੋਈ ਲਾਇਬ੍ਰੇਰੀ, ਕੋਈ ਡਿਸਪੈਂਸਰੀ, ਕੋਈ ਟੋਭੇ ਦਾ ਕੰਮ, ਕੋਈ ਸੜਕ ਦਾ ਕੰਮ, ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾ ਗਾ, ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੈਗਾ, ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾ ਹੈਗਾ। ਮੈਂ ਅੱਜ ਤੁਹਾਡੇ ਜ਼ਰੀਏ ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਉਹ ਸਾਰੇ ਜਾਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਨ ਪਾਉਣ ਔਰ ਉਹਨਾਂ ਦੇ ਪੈਸੇ ਦਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖਿਆ ਜਾਊਗਾ ਔਰ ਸਰਕਾਰ ਦਾ ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਉਹ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਕਹਿਣਗੇ, ਉਹ ਕੰਮ ਜਿਹੜੇ ਨੇਗੇ ਬੜੀ ਅੱਛੇ ਤਰੀਕੇ ਦੇ ਨਾਲ, ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਉਹ ਕੰਮ ਕਰਵਾਏ ਜਾਣਗੇ। ਇਹਦੇ ਲਈ ਅਸੀਂ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ, ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਇਸ ਨੂੰ ਰਜਿਸਟਰਡ ਕੀਤਾ ਜਾ ਰਿਹਾ ਹੈਗਾ। ਔਰ ਦੂਸਰਾ ਫੇਮਾ ਤੇ ਐਫਸੀ ਦੇ ਜਿਹੜੇ ਰੂਲ ਨੇਗੇ, ਫੇਮਾ ਦੇ, ਕਿਉਂਕਿ ਜਦੋਂ ਵਿਦੇਸ਼ੀ ਯੋਗਦਾਨ ਪੈਂਦਾ ਹੈਗਾ ਤਾਂ ਉਹਦੇ ਕੋਲ ਸਰਟਨ ਰੂਲ ਐਂਡ ਰੈਗੂਲੇਸ਼ਨ ਜਿਹੜੇ ਨੇਗੇ ਉਹ ਦੇਖਣੇ ਪੈਂਦੇ ਨੇਗੇ। ਸੋ ਫੇਮਾ ਦੇ, ਐਫਸੀ ਦੇ ਤੇ ਹੋਰ ਸਾਰੇ ਕਾਨੂੰਨ ਜਿਹੜੇ ਬਣੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ, ਉਹਨਾਂ ਦਾ ਸਖਤੀ ਦੇ ਨਾਲ ਪਾਲਣ ਕੀਤਾ ਜਾਊਗਾ। ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਜਿਹੜੀ ਆ ਆਗਿਆ ਨਹੀਂ ਦਿੱਤੀ ਜਾਊਗੀ। ਇਹਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਲੋਕ CSR ਦੇ ਪੈਸੇ ਲਾਉਣੇ ਚਾਹੁਣਗੇ, ਉਹ ਵੀ ਵਿਅਕਤੀ ਜਿਹੜੇ ਨੇਗੇ ਇਸ ਸੁਸਾਇਟੀ ਦੇ ਅੰਦਰ ਪੈਸੇ ਜਿਹੜੇ ਨੇ ਜਮ੍ਹਾਂ ਕਰਵਾ ਕੇ ਉਹ ਕੰਮ ਕਰਵਾ ਸਕਦੇ ਨੇ। ਸੋ ਮੈਂ ਸਮਝਦਾ ਇਸ ਸੁਸਾਇਟੀ ਦੇ ਨਾਲ ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਆ ਪੰਜਾਬ 'ਚ ਆਊਗੀ ਔਰ ਪੰਜਾਬ ਦੇ ਲੋਕ ਜਿਹੜੇ ਨੇਗੇ, ਜਿਹੜੇ ਫੋਰਨ 'ਚ ਗਏ ਨੇਗੇ, ਫੋਰਨ ਦੇ ਵਿੱਚ ਨੇਗੇ, ਵਿਦੇਸ਼ਾਂ 'ਚ ਰਹਿੰਦੇ ਨੇਗੇ, ਉਹ ਵੀ ਆਪਣੀ ਧਰਤੀ ਮਾਂ ਦੇ ਨਾਲ, ਆਪਣੇ ਸਟੇਟ ਦੇ ਨਾਲ ਆਪਣੇ ਆਪ ਨੂੰ ਰੀਕਨੈਕਟ ਕਰ ਪਾਉਣਗੇ, ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਪਾਉਣਗੇ। ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ, ਅਕਾਲੀ ਦਲ ਸਰਕਾਰ ਦੇ ਸਮੇਂ, ਕਾਂਗਰਸ ਦੀ ਸਰਕਾਰ ਦੇ ਸਮੇਂ ਜੇਕਰ ਉਹ ਯੋਗਦਾਨ ਵੀ ਪਾਉਂਦੇ ਸੀ ਤਾਂ ਉਹਨਾਂ ਦਾ ਯੋਗਦਾਨ ਜਿਹੜਾ ਅੱਧਾ ਅਧੂਰਾ ਹੀ ਜਿਹੜਾ ਉਹ ਪਹੁੰਚਦਾ ਸੀਗਾ ਔਰ ਰਾਸਤੇ ਵਿੱਚ ਕੋਈ ਨਾ ਕੋਈ ਉਸ ਸਮੇਂ ਦੀਆਂ ਸਰਕਾਰਾਂ ਦੇ ਵਿਅਕਤੀ ਜਿਹੜੇ ਸੀ ਉਹਨਾਂ ਦੇ ਪੈਸੇ ਖਾ ਜਾਂਦੇ ਸੀਗੇ। ਸੋ ਇਸੇ ਗੱਲ ਕਰਕੇ ਅਸੀਂ ਇਹ ਬਹੁਤ ਹੀ ਅੱਛਾ ਕਾਨੂੰਨੀ ਢਾਂਚਾ ਜਿਹੜਾ ਉਹ ਬਣਾਇਆ ਗਾ ਤਾਂ ਕਿ ਕਿਸੇ ਪ੍ਰਕਾਰ ਦੀ ਜਿਹੜੀ ਆ ਪਿਲਫਿਰਜ ਨਾ ਹੋਵੇ, ਕਿਸੇ ਪ੍ਰਕਾਰ ਦੀ ਜਿਹੜੀ ਆ ਕੋਈ ਠੱਗੀ ਠੋਰੀ ਨਾ ਹੋਵੇ, ਬਲਕਿ ਜਿਹੜਾ ਵੀ ਵਿਅਕਤੀ ਇਸ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਗਾ, ਉਹਨੂੰ ਜਿਹੜਾ ਹੈਗਾ ਕਿਸੇ ਵਿਚੋਲੇ ਦੀ ਜ਼ਰੂਰਤ ਨਾ ਹੋਵੇ, ਕਿਸੇ ਦਾ ਸਿਆਸੀ ਦਖਲ ਅੰਦਾਜ਼ੀ ਨਾ ਹੋਵੇ, ਬਲਕਿ ਸਰਕਾਰ ਦੇ ਜਿਹੜੇ ਸਰਕਾਰੀ ਅਧਿਕਾਰੀ ਨੇਗੇ ਉਹ ਅੱਛੇ ਤਰੀਕੇ ਦੇ ਨਾਲ ਉਹ ਜਿਹੜਾ ਕੰਮ ਕਹਿਣਗੇ ਉਹਦੀ ਐਗਜ਼ੀਕਿਊਸ਼ਨ ਵੀ ਕਰ ਸਕਣਗੇ ਔਰ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਹੈਗਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਉਹ ਸੰਬੰਧਿਤ ਵਿਅਕਤੀ ਕੋਲੇ, ਸੰਬੰਧਿਤ ਪ੍ਰਵਾਸੀ ਕੋਲੇ ਜਾਂ ਸੰਬੰਧਿਤ ਕਾਰਪੋਰੇਟ ਹਾਊਸਸ ਕੋਲੇ ਜਿਹੜਾ ਉਹ ਭੇਜਿਆ ਜਾਊਗਾ। ਬਹੁਤ ਬਹੁਤ ਧੰਨਵਾਦ।
ਕਾਰਪੋਰੇਟ ਜੀ ਆਮ ਤੌਰ ਤੇ ਦਾਨ ਕਰਦੇ ਰਹਿੰਦੇ ਆ, ਉਹਨਾਂ ਨੂੰ ਚੈਰਿਟੀ ਜਿਹੜੀਆਂ ਸੰਸਥਾਵਾਂ ਉਹਨਾਂ ਤੋਂ ਜਿਹੜਾ ਰਿਬੇਟ ਮਿਲਦੀ ਆ, ਟੈਕਸ ਰਿਬੇਟ, ਕੀ ਇਹਦੇ ਵਿੱਚ ਵੀ ਟੈਕਸ ਰਿਬੇਟ ਮਿਲੇਗੀ ਉਹਨਾਂ ਨੂੰ?
ਬਿਲਕੁਲ, ਇਹਦੇ ਵਿੱਚ ਵੀ ਮਿਲੂਗੀ, ਇਹਦੇ ਵਿੱਚ ਵੀ ਉਹੀ ਨਿਯਮ ਲਾਗੂ ਰਹਿਣਗੇ। ਪਰ ਲੇਕਿਨ ਇਹਦਾ ਵੱਡਾ ਇਹ ਆ ਕਿ ਜਿਹੜੇ ਸਾਡੇ ਪ੍ਰਵਾਸੀ ਭਰਾ, ਕਿਉਂਕਿ ਮੈਨੂੰ ਵੀ ਪਿੱਛੇ ਜਿਹੇ ਇੱਕ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਸੰਪਰਕ ਕੀਤਾ ਸੀ ਵਿਅਕਤੀ ਨੇ ਕਿ ਮੈਂ ਆਪਣੇ ਪਿੰਡ ਦਾ ਟੋਭਾ ਠੀਕ ਕਰਾਉਣਾ ਚਾਹੁੰਦਾ, ਮੈਂ ਆਪਣੇ ਪਿੰਡ ਦੇ ਟੋਭੇ ਦੀ ਦਿੱਖ ਬਦਲਣਾ ਚਾਹੁੰਦਾ, ਉਹ ਬੜਾ ਗੰਦਾ ਗਾ, ਅਸੀਂ ਉਹਨੂੰ ਠੀਕ ਕਰਨਾ ਚਾਹੁੰਦੇ ਹੈਗੇ, ਤਾਂ ਮੈਂ ਬਿਲਕੁਲ ਤੁਰੰਤ ਉਹਦਾ ਸੰਪਰਕ ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਕਰਵਾਇਆ। ਪਰ ਲੇਕਿਨ ਫਿਰ ਵੀ ਕਾਫੀ ਸਾਰੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਉਹ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇਗੀਆਂ, ਉਹ ਇਹ 'ਚ ਖਤਮ ਹੋਣਗੀਆਂ। ਜਦੋਂ ਵਿਅਕਤੀ ਆਪਣਾ ਉਹ ਭੇਜੂਗਾ ਤਾਂ ਇੱਕ ਇੱਕ ਪੈਸਾ ਅਸੀਂ ਉਹਦਾ ਹਿਸਾਬ ਕਿਤਾਬ ਰੱਖ ਕੇ ਉਹ ਫੰਡ ਜਿਹੜਾ ਕੰਸਰਨਡ ਪਿੰਡ ਨੂੰ, ਕੰਸਰਨਡ ਇਲਾਕੇ ਨੂੰ ਜਾਰੀ ਕਰਾਂਗੇ ਤਾਂ ਕਿ ਉਹਦਾ ਡਿਵੈਲਪਮੈਂਟ ਦਾ ਕੰਮ ਹੋ ਸਕੇ।
ਸੁਸਾਇਟੀ ਦੇ ਨੁਮਾਇੰਦੇ ਕੌਣ ਨੇ? ਕਿਆ ਅਫਸਰ ਰੱਖੇ ਨੇ ਜਿਨ੍ਹਾਂ ਦੀ ਜਵਾਬਦੇਹੀ ਤੈਅ ਹੋਊਗੀ?
ਬਿਲਕੁਲ ਜੀ, ਇਹਦੇ ਅੰਦਰ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਬੋਰਡ ਆਫ ਗਵਰਨੈਂਸ ਦਾ ਜਿਹੜੀ ਆ ਉਹ ਅਸੀਂ ਉਹਦੀ ਜਵਾਬਦੇਹੀ ਤੈਅ ਕਰਾਂਗੇ। ਉੱਚ ਪੱਧਰੀ ਇਹਦੀ ਜਵਾਬਦੇਹੀ ਹੈ। ਇਹਦੇ ਅੰਦਰ ਸਾਡੇ ਸਾਰੇ ਕੈਬਨਿਟ ਦੇ ਮੰਤਰੀ, ਚੀਫ ਸੈਕਟਰੀ ਸਾਹਿਬ, ਸਾਰੇ ਜਿਹੜੇ ਕੰਸਰਨਡ ਆਫੀਸਰ ਨੇ, ਸਾਡੇ ਡਿਪਾਰਟਮੈਂਟ ਦੇ ਪੀਐਸਐਫ ਸਾਹਿਬਾਨ, ਮੇਰਾ ਜਿਹੜੇ ਫਾਈਨਾਂਸ ਤੋਂ ਨੇ, ਉਹ ਸਾਰੇ ਰਹਿਣਗੇ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਠੱਗੀ ਚੋਰੀ ਨਾ ਹੋ ਸਕੇ।
ਚੀਮਾ ਸਾਹਿਬ, ਇਹ ਜਿਹੜਾ ਜਿਹੜੀ ਸੁਸਾਇਟੀ ਬਣੀ ਹੈ, ਜਿਹੜਾ ਫੰਡ ਆਊਗਾ ਸਰ?
ਫੰਡ ਨੂੰ ਲੈ ਕੇ ਕੁਝ ਰੱਖਿਆ ਗਿਆ ਸਟਾਰਟਿੰਗ ਅਮਾਉਂਟ ਔਰ ਕਿੰਨਾ ਕੁ ਰੱਖਿਆ ਜਾ ਸਕਦਾ ਹੈ?
ਨਹੀਂ, ਇਹ ਸਾਰਾ ਫੰਡ ਪ੍ਰਵਾਸੀ ਹੀ ਪੈਦਾ ਕਰਨਗੇ।
ਸਰ, ਜਿਹੜਾ ਫੰਡ ਆਊਗਾ ਜੀ, ਇਹ ਫੰਡ ਇਹ ਸੁਸਾਇਟੀ ਦੇ ਖਾਤੇ 'ਚ ਰਹੇਗਾ ਜਾਂ ਸਰਕਾਰ ਦੇ ਖਜ਼ਾਨੇ 'ਚ ਆਏਗਾ?
ਮਤਲਬ ਕੋਈ ਲਿਮਿਟ ਨਹੀਂ ਹੈਗੀ?
ਨਹੀਂ, ਪਹਿਲਾਂ ਸੁਸਾਇਟੀ ਦੇ ਖਾਤੇ 'ਚ ਆਊਗਾ ਔਰ ਉਸ ਤੋਂ ਬਾਅਦ ਸਰਕਾਰ ਦੇ ਰਾਹੀਂ ਰੂਟ ਹੋਊਗਾ ਕੰਸਰਨਡ ਪ੍ਰੋਜੈਕਟ ਦੇ ਲਈ।
ਓਕੇ, ਜਿਹੜੀ approval ਹੈ ਸਰ, ਉਹ ਬੋਰਡ ਨੇ ਦੇ ਦੇਣੀ ਹੈ ਜੀ?
Sir, will it be routed through the consolidated fund?
ਬੋਰਡ ਨੇ ਅਪਰੂਵਲ ਦੇ ਦੇਣੀ ਹੈ ਜੀ।
Sir, will it be routed through the consolidated fund?
ਹਾਂਜੀ।
Consolidated fund ਕੇ ਥਰੂ ਰੂਟ ਹੋਏਗਾ ਇਹ ਪੈਸਾ ਸਾਰਾ?
ਹਾਂਜੀ, ਕੰਸੋਲੀਡੇਟਡ ਫੰਡ ਦੇ ਥਰੂ।
ਉਹ ਜਿਹੜੇ NRI ਹੁੰਦੇ ਆਮ ਤੌਰ ਤੇ ਆਪਦਾ ਪੱਥਰ ਲਵਾਉਂਦੇ ਨੇ ਨਾਲ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਕਿ ਸਾਡੇ।
ਬਿਲਕੁਲ, ਜਿਹੜਾ ਚਾਹੂਗਾ ਤਾਂ ਲਾ ਦਿਆਂਗੇ ਜੀ ਪੱਥਰ ਲਾਉਣਾ ਤਾਂ। ਬਿਲਕੁਲ, ਜਿਹੜਾ ਬੰਦਾ ਇੰਨੇ ਪੈਸੇ ਦੇਊਗਾ ਤਾਂ ਉਹਦਾ ਪੱਥਰ ਲਾਉਣਾ ਤਾਂ ਲਾਜ਼ਮੀ ਹੈ।
ਚੀਮਾ ਸਾਹਿਬ, ਪਾਸਟ ਦੇ ਵਿੱਚ ਵੀ ਜਿਹੜੇ ਵਿਦੇਸ਼ੀ ਸੀਗੇ NRI, ਉਹ
ਹਾਂਜੀ, ਉਹ ਲਿਮਟ ਰੱਖੀ ਹੈ।
ਉਹ
ਗਵਰਨਮੈਂਟ ਤੇ ਵਿਸ਼ਵਾਸ ਨਹੀਂ ਕਰਦੇ ਸੀ, ਉਹ ਪੈਸਾ ਖੁਦ ਲਗਾਉਂਦੇ ਸੀ, ਖੁਦ ਠੇਕੇਦਾਰ ਚੁਣਦੇ ਸੀ, ਖੁਦ ਹੀ ਸਮਾਨ ਦਿੰਦੇ ਸੀਗੇ। ਤਾਂ ਹੁਣ ਕਿਵੇਂ ਫੇਥ ਕਰਨਗੇ?
ਜਿਹੜੇ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ, ਉਦੋਂ ਕੋਈ ਅੱਛਾ ਮੈਕੈਨਿਜ਼ਮ ਨਹੀਂ ਸੀਗਾ ਔਰ ਪ੍ਰਵਾਸੀਆਂ ਨੂੰ ਲੱਗਦਾ ਸੀਗਾ ਕਿ ਸਾਡਾ ਸਾਰਾ ਪੈਸਾ ਜਿਹੜਾ ਲੁੱਟ ਲਿਆ ਜਾਂਦਾ ਗਾ ਜਾਂ ਉਹਦੇ ਵਿੱਚੋਂ ਅੱਧਾ ਪਚੱਧਾ ਲੱਗਦਾ ਗਾ। ਇਸੇ ਗੱਲ ਕਰਕੇ ਅਸੀਂ ਇਹ ਹਾਈ ਪਾਵਰਡ ਜਿਹੜੀ ਸੁਸਾਇਟੀ ਦਾ ਗਠਨ ਕੀਤਾ ਗਿਆ, ਰੰਗਲਾ ਪੰਜਾਬ ਸੁਸਾਇਟੀ, ਔਰ ਇਹਦੇ ਅੰਦਰ ਮੁੱਖ ਮੰਤਰੀ ਤੋਂ ਲੈ ਕੇ ਕੈਬਨਿਟ ਮੰਤਰੀ ਤੋਂ ਲੈ ਕੇ ਚੀਫ ਸੈਕਟਰੀ, ਸੈਕਟਰੀ, ਡਿਪਾਰਟਮੈਂਟ ਜਿਹੜੇ ਸਾਰੇ ਉਹ ਇਨਵੋਲਵ ਕੀਤੇ ਨੇ ਤਾਂ ਕਿ ਕਿਸੇ ਕਿਸਮ ਦੀ ਜਿਹੜੀ ਆ ਉਹ ਚੋਰੀ ਠੱਗੀ ਨਾ ਹੋ ਸਕੇ।
ਚੀਮਾ ਸਾਹਿਬ, ਇੱਕ ਮੁੱਖ ਮੰਤਰੀ ਦਾ ਰਿਲੀਫ ਫੰਡ ਹੁੰਦਾ ਹੈ ਉੱਤੇ ਇਹਦਾ ਤੇ ਉਹਦੇ 'ਚ ਕਿਆ ਡਿਫਰੈਂਟ ਹੋਊਗਾ?
ਸਰ, ਕਿਉਂਕਿ
ਨਹੀਂ, ਉਹ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਉਹ ਸਰਕਾਰ ਵੱਲੋਂ ਬਣਾਇਆ ਜਾਂਦਾ ਹੈਗਾ, ਉਹਦੇ ਅੰਦਰ ਤਾਂ ਕੋਈ ਵੀ ਯੋਗਦਾਨ ਪਾ ਸਕਦਾ ਹੈਗਾ, ਸਰਕਾਰ ਵੀ ਪਾਉਂਦੀ ਆ। ਇਹ ਉਹਦੇ ਨਾਲੋਂ ਬਿਲਕੁਲ ਅਲੱਗ ਹੈਗਾ, ਇਹਦੇ ਅੰਦਰ ਸਾਰੇ ਪ੍ਰਵਾਸੀ।
सर, आप क्योंकि आप एक्साइज मंत्री भी हैं, कल जब सीएम वहाँ पे नजीफा में गए तो उन्होंने एक चीज़ बार बार बोली कि पॉलिटिशियन, पुलिस और एक्साइज के ऑफिसर्स का कुछ ना कुछ नेक्सस है जिसके कारण ये ट्रेजेडी हुई। तो इसमें फर्दर कोई इन्वेस्टिगेशन हुई है आपकी तरफ से और क्या निकला है?
ਦੇਖੋ, ਕੱਲ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਪਰਸੋਂ ਰਾਤ ਨੂੰ ਵਾਪਰੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਦਾਂਗਾ ਔਰ ਦੂਸਰਾ ਇਸ ਕੇਸ ਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਅਰੈਸਟ ਹੋ ਚੁੱਕੀ ਆ। ਕਿਹੜੀ ਜਗ੍ਹਾ ਤੋਂ ਇਹ ਜਿਹੜਾ ਮਿਥਨੋਲ ਕੈਮੀਕਲ ਸੀਗਾ ਕਿਹੜੀ ਜਗ੍ਹਾ ਤੋਂ ਪਰਚੇਜ ਕੀਤਾ ਗਿਆ? ਇਹ ਦਿੱਲੀ ਤੋਂ ਪਰਚੇਜ ਕੀਤਾ ਗਿਆ ਔਰ ਵਾਇਆ ਰੂਟ ਲੁਧਿਆਣਾ ਆਇਆ।
ਉਹ ਕਿੱਥੇ ਤੱਕ ਪਹੁੰਚਿਆ। ਉਹਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ ਉਹ ਅਰੈਸਟ ਹੋ ਚੁੱਕੇ ਨੇਗੇ ਔਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦਾ ਹਜੇ ਪਹਿਲਾ ਦਿਨ ਸੀਗਾ। ਅੱਜ ਉਹ ਸਾਰੇ ਵਿਅਕਤੀ ਜਿਹੜੇ ਨੇਗੇ ਆਨਰੇਬਲ ਕੋਰਟ ਦੇ ਅਧੀਨ, ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਨੇ। ਕੋਰਟ ਤੋਂ ਫਰਦਰ ਰਿਮਾਂਡ ਲੈ ਕੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਹੋਊਗੀ। ਕਿਸੇ ਵੀ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਨਾਨ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਆਫੀਸਰ ਆ, ਜਿਹੜਾ ਵੀ ਅਧਿਕਾਰੀ ਜ਼ਿੰਮੇਵਾਰ ਆ, ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਊਗੀ।
ਅੱਛਾ, 302 ਸਰ ਇਹਦੇ ਚ ਲੱਗੇ, ਕਿਉਂਕਿ ਮੁੱਖ ਮੰਤਰੀ ਖੁਦ ਕਹਿ ਰਹੇ ਨੇ ਕਿ ਇਹ ਤਾਂ ਕਤਲ।
ਬਿਲਕੁਲ, ਇੱਕ ਕਤਲ ਆ। ਮੈਂ ਦੱਸਦਾ, ਇੱਕ ਡਿਜ਼ਾਈਨ ਤਿਆਰ ਕੀਤਾ ਗਿਆ। ਮਿਥਨੋਲ ਇੱਕ ਕੈਮੀਕਲ ਆ। ਇਥਨੋਲ ਜਿਹੜਾ ਹਿਊਮਨ ਕੰਜ਼ੰਪਸ਼ਨ ਲਈ ਆ, ਮਨੁੱਖ ਦੇ ਲਈ ਆ, ਜਿਹਤੋਂ ਸ਼ਰਾਬ ਤਿਆਰ ਹੁੰਦੀ ਆ, ਔਰ ਮਿਥਨੋਲ ਜਿਹੜਾ ਉਹ ਇੱਕ ਕੈਮੀਕਲ ਆ, ਉਹ ਫੈਕਟਰੀਆਂ ਦੇ ਲਈ, ਰੰਗ ਰੋਗਨ ਦੇ ਲਈ, ਲੱਕੜ ਦੇ ਲਈ, ਬਹੁਤ ਸਾਰੇ ਪ੍ਰੋਡਕਟ ਦੇ ਅੰਦਰ ਉਹ ਯੂਜ਼ ਹੁੰਦਾਗਾ। ਔਰ ਉਹ ਜਿਹੜਾ ਪ੍ਰੋਡਕਟ ਆ ਉਹਨੂੰ ਲਿਆ ਕੇ ਮਨੁੱਖ ਦੇ ਉੱਤੇ ਵਰਤਣਾ ਔਰ ਜਾਲੀ, ਫਰਜ਼ੀ, ਬਰਗਲਾ ਕੇ, ਸੋਚਦੇ ਹੋਏ ਕਿ ਮੈਨੂੰ ਪਤਾ ਹੁੰਦੇ ਹੋਏ, ਦੋਸ਼ੀ ਨੂੰ ਪਤਾ ਹੁੰਦੇ ਹੋਏ ਕਿ ਕਿਸ ਕੰਮ ਲਈ ਆ, ਫਿਰ ਉਹਨੂੰ ਯੂਜ਼ ਕਰਨਾ, ਬਿਲਕੁਲ ਇਹ ਕਤਲ ਦੀ ਧਾਰਾ ਦੇ ਅਧੀਨ ਜਿਹੜਾ ਉਹ ਆਉਂਦਾਗਾ। ਸੋ ਇਹਦੇ ਲਈ ਜਿਹੜਾ ਅਲਕੋਹਲ ਐਕਟ ਦੀ ਧਾਰਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਦੀ ਮਿਥਨੋਲ ਦੀ, Industries Development and Regulation Act 1951 ਦਾ ਅਧੀਨ ਜਿਹੜਾ ਇਹਨੂੰ ਰੈਗੂਲੇਟ ਕੀਤਾ ਗਿਆ ਹੈਗਾ। ਸੋ ਮੈਂ ਕੰਸਰਨਡ ਅਥਾਰਟੀਜ਼ ਨਾਲ ਅਸੀਂ ਗੱਲ ਕਰ ਰਹੇ ਹਾਂਗੇ ਕਿ ਇਹਦੇ ਲਈ ਰੈਗੂਲੇਸ਼ਨ ਜਿਹੜੇ ਨੇਗੇ, ਇਹਦੇ ਲਈ ਰੂਲ ਐਂਡ ਰੈਗੂਲੇਸ਼ਨ ਉਹ ਸੈਂਟਰ ਸਰਕਾਰ ਨੇ ਤੈਅ ਕਰਨੇ ਨੇਗੇ। ਇੰਡਸਟਰੀ ਐਕਟ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਜਿਹੜੇ ਮਿਥਨੋਲ ਨੂੰ, ਕੈਮੀਕਲ ਨੂੰ ਕਿ ਕਿਸ ਤਰ੍ਹਾਂ ਓਪਨ ਮਾਰਕੀਟ 'ਚ ਵੇਚਣਾਗਾ, ਉਹਦੇ ਲਈ ਕੇਂਦਰ ਸਰਕਾਰ ਨੇ ਰੂਲ ਐਂਡ ਰੈਗੂਲੇਸ਼ਨ ਤੈਅ ਕਰਨੇ ਨੇ। ਅਸੀਂ ਕੇਂਦਰ ਸਰਕਾਰ ਦੇ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ ਤਾਂ ਕਿ ਉਹ ਰੂਲ ਐਂਡ ਰੈਗੂਲੇਸ਼ਨ ਬਣਾਵੇ। ਇਹਦੀ ਜਿਹੜੀ ਵਿਕਰੀ ਆ ਉਹਦੇ ਉੱਤੇ ਕੋਈ ਅੰਸ਼ਕ ਲੱਗਿਆ ਹੋਣਾ ਚਾਹੀਦਾ, ਨਹੀਂ ਓਪਨ ਮਾਰਕੀਟ। ਇਹ ਤਾਂ ਜਿਹੜਾ ਹੁਣ ਉਹਨਾਂ ਨੇ ਐਮਾਜ਼ੋਨ ਤੋਂ ਜਾਂ ਜਿਹੜੀਆਂ ਵੀ ਕੰਪਨੀਆਂ ਆਨਲਾਈਨ ਵਿਕਰੀ ਕਰਦੀਆਂ ਨੇ, ਆਨਲਾਈਨ ਸੇਲ ਕਰਦੀਆਂ ਨੇ, ਉਹਨਾਂ ਸਾਰੀਆਂ ਰਾਹੀਂ ਮਿਲ ਸਕਦਾ। ਕੱਲ੍ਹ ਨੂੰ ਕੋਈ ਵੀ ਵਿਅਕਤੀ ਲਿਆ ਕੇ ਬਣਾ ਕੇ ਘਰੇ ਵੇਚ ਸਕਦਾਗਾ। ਸੋ ਇਹਦਾ ਮਿਸਯੂਜ਼ ਕਿਸ ਤਰ੍ਹਾਂ ਗਾ, ਇਹਦਾ ਮਿਸਯੂਜ਼ ਕਿਵੇਂ ਰੋਕਣਾਗਾ, ਸੋ ਉਹਦੇ ਲਈ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ।
ਸਰ, 2020 ਦੇ ਵਿੱਚ ਵੀ ਉਸ ਏਰੀਆ ਦੇ ਵਿੱਚ ਬੜੀ ਟ੍ਰੈਜਡੀ ਹੋਈ ਸੀਗੀ ਤੇ ਜਿਹੜੇ ਬੜੇ ਆਫੀਸਰ ਨੇ, ਆਪਾਂ ਕਹੀਏ ਜਿਹੜੇ ਡਿਸਟਿਲਰੀ ਦੇਖਦੇ ਨੇ, ਉਹ ਪਹਿਲਾਂ ਵੀ ਸੀਗੇ ਮੌਜੂਦ ਉੱਥੇ ਹੀ, ਉਸ ਏਰੀਆ ਨੂੰ ਸਾਰੇ ਨੂੰ ਦੇਖਦੇ ਸੀਗੇ, ਹੁਣ ਵੀ ਉਹੀ ਦੇਖ ਰਹੇ ਨੇ ਤਕਰੀਬਨ। ਤੇ ਕਿਆ ਉਹਨਾਂ ਦੀ ਜਿਹੜੀ ਆਪਾਂ ਕਹੀਏ ਵਿਜੀਲੈਂਸ ਨਹੀਂ ਸੀਗੀ ਕਿ ਹੁਣ ਐਡੀ ਵੱਡੀ ਘਟਨਾ ਹੋ ਸਕਦੀ?
ਇਹ ਡਿਸਟਿਲਰੀ ਨਾਲ ਸੰਬੰਧਿਤ ਸਵਾਲ ਹੀ ਹੈ ਨਹੀਂ ਨਾ ਇਹਦਾ। ਇਹ ਤਾਂ ਕੈਮੀਕਲ ਹੀ ਅਲੱਗ ਆ। ਜਿਹੜਾ ਡਿਸਟਿਲਰੀ ਦੇ ਅੰਦਰ ਉਹ ਇਥਨੋਲ ਬਣਦਾਗਾ, ਉਹ ਹਿਊਮਨ ਕੰਜ਼ੰਪਸ਼ਨ ਦੇ ਲਈ ਬਣਦਾਗਾ। ਇਹਦਾ ਮਿਥਨੋਲ ਦਾ ਕੈਮੀਕਲ ਰਿਐਕਸ਼ਨ ਹੋਰ ਆ। ਇਹ ਸਮਝਣ ਦੀ ਗੱਲ ਆ। ਇਹ ਜਿਹੜੀਆਂ ਸਾਡੀਆਂ ਡਿਸਟਿਲਰੀਆਂ ਨੇਗੀਆਂ ਪੰਜਾਬ ਦੀਆਂ, ਉਹਨਾਂ ਦੇ ਅੰਦਰ ਮਿਥਨੋਲ ਤਿਆਰ ਨਹੀਂ ਹੁੰਦਾ।
सर, एक और सवाल है।
ਚੀਮਾ ਜੀ, ਚੀਮਾ ਜੀ।
ਪਲੀਜ਼, ਪਲੀਜ਼, ਮੈਂ ਇੱਕ ਮਿੰਟ,
ਸਰ, ਸਵਾਲ ਇਸ ਲਈ ਸੀਗਾ ਕੀ ਸੁਣੋ, ਸਵਾਲ ਇਹ ਸੀ।
ਕਲੈਰੀਫਾਈ ਕਰ ਲੈਣ ਦੋ ਸਾਨੂੰ।
ਮੈਨੂੰ ਕੰਪਲੀਟ ਕਰ ਲੈਣ ਦਿਓ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿ ਰਿਹਾ ਮਿਥਨੋਲ ਜਿਹੜਾ ਉਹ ਪੰਜਾਬ 'ਚ ਤਿਆਰ ਨਹੀਂ ਹੁੰਦਾ, ਪੰਜਾਬ 'ਚ ਇਹਦੀ ਇੱਕ ਵੀ ਫੈਕਟਰੀ ਨਹੀਂ ਹੈਗੀ, ਇਹਦੀਆਂ ਬਾਹਰ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ। ਇਹਨੂੰ ਰੈਗੂਲੇਟ ਜਿਹੜਾ ਕਰਦਾ ਉਹ ਕੇਂਦਰ ਸਰਕਾਰ ਕਰਦਾ ਗਾ। ਸਾਡੇ ਤਾਂ ਇਥਨੋਲ ਜਿਹੜਾ ਕਿ ਹਿਊਮਨ ਕੰਜ਼ੰਪਸ਼ਨ ਦੇ ਲਈ ਆ ਉਹ ਤਿਆਰ ਹੁੰਦਾ। ਉਹ ਬਹੁਤ ਸਾਰੇ ਜਿਹੜੇ ਸਾਡੇ ਆਪਣੇ ਆਪਾਂ ਪਰਫਿਊਮ ਲਾਉਂਦੇ ਆ ਉਹਨਾਂ 'ਚ ਵੀ ਪੈਂਦਾ ਗਾ, ਉਹ ਸ਼ਰਾਬ 'ਚ ਵੀ ਪੈਂਦਾ ਗਾ। ਇਹ ਮਿਥਨੋਲ ਜਿਹੜਾ ਉਹ ਇੰਡਸਟਰੀ 'ਚ ਪੈਂਦਾ ਗਾ।
ਤੇ ਸਵਾਲ ਤਾਂ ਸਰ ਇਹ ਅਗਰ ਮੈਥਨੋਲ ਸੀਗਾ ਤਾਂ ਉੱਥੇ ਉਹਨਾਂ ਨੂੰ ਕਿਉਂ ਨਹੀਂ ਪਤਾ ਚੱਲਿਆ?
ਚੀਮਾ ਜੀ, ਕੱਲ ਨਾ ਗੁਰਜੀਤ ਔਜਲਾ ਜਿਹੜੇ ਨੇ, ਉਹ ਕਹਿੰਦੇ raja warring, ਸੁਖਜਿੰਦਰ ਰੰਧਾਵਾ, ਸੁਖਬੀਰ ਬਾਦਲ, ਕਹਿੰਦੇ ਸਾਡੇ ਵੇਲੇ ਵੀ ਚਹੇਤੇ ਨੇ ਉਹਨਾਂ ਦੇ ਜਿਹੜੇ ਇਹ ਸਾਰਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੂੰ ਫੋਨ ਆਉਂਦਾ, ਛੱਡ ਦਿੱਤਾ ਜਾਂਦਾ। ਤਾਂ ਉਹਨਾਂ ਨੇ ਸੁਖਜਿੰਦਰ ਰੰਧਾਵਾ ਦਾ ਨਾਮ ਵੀ ਲਿਆ, raja warring ਦਾ ਵੀ ਲਿਆ। ਉਹਨਾਂ ਨੇ ਕਿਹਾ ਸੀਐਮ ਨੂੰ ਵੀ ਚਿੱਠੀਆਂ ਲਿਖੀਆਂ, ਉਹ ਕਦੀ ਸਾਡੀ ਗੱਡੀ 'ਚ ਬਹਿ ਜਾਂਦੇ ਆ, ਕਦੀ ਤੁਹਾਡੀ ਗੱਡੀ 'ਚ ਬਹਿ ਜਾਂਦੇ ਆ। ਬੰਦੇ ਉਹੀ ਚਾਰ ਪੰਜ ਨੇ ਜਿਹੜੇ ਇਹ ਸਾਰਾ ਕਾਰੋਬਾਰ ਕਰਦੇ ਆ।
सर, इनके साथ एक जुड़ता हुआ सवाल है, क्या जो आपकी पॉलिसी है उसमें एक आपने वो किया मिनिमम रिटेल प्राइस पे रखा हुआ है, सो ये इससे प्राइस वॉर्स भी बढ़ रहे हैं और जब प्राइस वॉर्स बढ़ते हैं तो लोग क्या ये इसे हूच की तरफ जाते हैं?
ਨਹੀਂ, ਪ੍ਰਾਈਸ ਵਾਰ ਵਧਣ ਦੀ ਕੋਈ ਗੱਲ ਨਹੀਂ ਹੈਗੀ ਜੀ। ਮਿਨੀਮਮ ਜਿਹੜਾ ਪ੍ਰਾਈਸ ਆ ਬਿਲਕੁਲ ਰੱਖਿਆ ਹੈਗਾ, ਪਰ ਲੇਕਿਨ ਓਪਨ ਮਾਰਕੀਟ ਦੀ ਵੀ ਗੱਲ ਜਿਹੜੀ ਆ ਉਹ ਨਾਲ ਦੀ ਨਾਲ ਪਾਲਿਸੀ 'ਚ ਲਿਖੀ ਆ ਕਿ ਮਾਰਕੀਟ ਦੇ ਅੰਦਰ ਜਿਹੜਾ ਮਾਰਕੀਟ ਰੇਟ ਆ ਮਾਰਕੀਟ ਤੈਅ ਕਰਦੀ ਆ, ਉਹਦੇ ਅੰਦਰ ਮਾਰਕੀਟ ਰੇਟ ਵੇਚ ਸਕਦਾ ਹੈਗਾ। ਕਿਉਂਕਿ ਅਸੀਂ ਜਦੋਂ ਮਿਨੀਮਮ ਪ੍ਰਾਈਸ ਤੈਅ ਕਰ ਦਿਆਂਗੇ ਤਾਂ ਉਹਦੇ ਨਾਲ ਮਿਨੀਮਮ ਪ੍ਰਾਈਸ ਤੈਅ ਕਰਨ ਦੇ ਨਾਲ ਉਹ ਨਹੀਂ ਤਾਂ ਫਿਰ ਜੇ ਤੁਸੀਂ ਉੱਥੇ ਖੜ੍ਹ ਗਏ ਤਾਂ ਫਿਰ ਤਾਂ ਬਿਲਕੁਲ ਹੀ ਟ੍ਰੇਡ ਬੰਦ ਹੋ ਜਾਣਾਗਾ, ਫਿਰ ਤਾਂ ਬਿਲਕੁਲ ਹੀ ਹਿਊਜ ਟ੍ਰੈਜਡੀਆਂ ਹੋ ਜਾਣਗੀਆਂ। ਸੋ ਬਿਲਕੁਲ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਇਹ ਤਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਇੱਕ ਕੈਮੀਕਲ ਹੈਗਾ, ਇਹ ਇੱਕ ਇੰਡਸਟਰੀ 'ਚ ਯੂਜ਼ ਹੋਣ ਵਾਲਾ ਕੈਮੀਕਲ ਆ, ਉਹਦੀ ਦੁਰਵਰਤੋਂ ਕੀਤੀ ਗਈ ਆ ਔਰ ਸੋਚ ਸਮਝ ਕੇ ਕੀਤੀ ਗਈ ਆ। ਇਸੇ ਗੱਲ ਕਰਕੇ ਕਤਲ ਦੀ ਧਾਰਾ ਲਾਈ ਗਈ ਆ, ਇਸੇ ਗੱਲ ਕਰਕੇ ਸਜ਼ਾਏ ਮੌਤ ਦੀ ਧਾਰਾ ਵੀ ਲਾਈ ਗਈ ਆ, ਇਸੇ ਗੱਲ ਕਰਕੇ ਐਕਸਾਈਜ਼ ਐਕਟ ਦੇ ਅੰਦਰ 61A ਜਿਹੜਾ 61A section ਆ ਉਹ ਇਸੇ ਗੱਲ ਤੇ ਲਿਖਿਆ ਗਿਆ ਹੈਗਾ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਸਬਸਟਾਂਸ ਤਿਆਰ ਕਰਕੇ, ਇਸ ਤਰ੍ਹਾਂ ਦਾ ਕੈਮੀਕਲ ਰਿਐਕਸ਼ਨ ਤਿਆਰ ਕਰਕੇ ਜਿਹੜਾ ਕਿ ਮਨੁੱਖੀ ਜਾਨ ਲਈ ਖਤਰਾ ਗਾ, ਮਨੁੱਖ ਮਰ ਸਕਦਾ ਗਾ, ਉਹਨੂੰ ਸ਼ਰਾਬ ਦੇ ਰੂਪ 'ਚ ਪਰੋਸਦਾ ਗਾ, ਤਾਂ ਉਹਨੂੰ ਸਜ਼ਾਏ ਮੌਤ ਹੋਣੀ ਹੈ, ਉਹਦੀ ਡੈਫੀਨੇਸ਼ਨ ਆ।
सर, ये मजीठा रोड पे कोई फैक्ट्री भी मिली है?
ਇਨਵੈਸਟੀਗੇਸ਼ਨ ਚ ਕਲੀਅਰ ਹੋਇਆ ਸਰ ਕਿ ਕੋਈ ਨੈਕਸਸ ਕੰਮ ਕਰ ਰਿਹਾ ਇਸ ਦੇ ਪਿੱਛੇ?
ਨੈਕਸਸ ਅਜੇ 24 ਘੰਟੇ ਕੰਪਲੀਟ ਹੋਏ ਨੇ, ਹਜੇ ਜਿਹੜਾ ਰਿਮਾਂਡ ਉਹਨਾਂ ਦਾ ਲਿਆ ਜਾ ਰਿਹਾ ਦੋਸ਼ੀਆਂ ਦਾ। ਜਦੋਂ ਰਿਮਾਂਡ ਹੋ ਗਿਆ, ਫਰਦਰ ਇਨਵੈਸਟੀਗੇਸ਼ਨ 'ਚ ਬੜੀ ਜਲਦੀ ਤੁਹਾਨੂੰ ਅਪਡੇਟ ਕਰਾਂਗੇ ਕਿ ਕਿਹੜੇ ਕਿਹੜੇ ਵੱਡੇ ਦੋਸ਼ੀ ਜਿਹੜੇ ਨੇਗੇ ਉਹ ਸਾਹਮਣੇ ਆ ਰਹੇ ਨੇ।
ਚੀਮਾ ਸਾਹਿਬ, ਇਹਦਾ ਚੀਮਾ ਸਾਹਿਬ, ਇਹਦਾ ਕੋਈ ਪੋਲੀਟੀਕਲ ਕਨੈਕਸ਼ਨ ਸਾਹਮਣੇ ਆਇਆ ਕੋਈ?
मजीठा रोड पे कोई
ਪੋਲੀਟੀਕਲ ਕਨੈਕਸ਼ਨ ਅਜੇ 24 ਘੰਟਿਆਂ 'ਚ ਦੀ ਇਨਵੈਸਟੀਗੇਸ਼ਨ ਹੋਈ ਆ। ਇਨਵੈਸਟੀਗੇਸ਼ਨ ਦੇ ਕਈ ਪਾਰਟ ਜਿਹੜੇ ਨੇਗੇ ਉਹ ਓਪਨ ਨਹੀਂ ਕੀਤੇ ਜਾ ਸਕਦੇ। ਹਜੇ ਇਨਵੈਸਟੀਗੇਸ਼ਨ ਥੋੜ੍ਹਾ ਹੋਰ ਅੱਗੇ ਜਾਣ ਦਿਓ। ਜਿਹੜੇ ਵੀ ਪੋਲੀਟੀਕਲ ਕਨੈਕਸ਼ਨ ਹੋਣਗੇ, ਕਿਸੇ ਵੀ ਲੈਵਲ ਦੇ ਹੋਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਚੀਮਾ ਸਾਹਿਬ, ਔਜਲਾ ਸਾਹਿਬ ਨੇ ਤਾਂ ਨਾਮ ਲਏ ਸਿੱਧਾ, ਉਹਨਾਂ ਦੇ ਉੱਤੇ ਵੀ ਚੈਕਿੰਗ ਕਰ ਰਹੇ ਹੋ ਕਿ ਕਿਹੜੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਲਏ ਉਹਨਾਂ ਨੇ?
ਦੇਖੋ, ਔਜਲਾ ਸਾਹਿਬ ਨੂੰ ਇਨਵੈਸਟੀਗੇਸ਼ਨ 'ਚ ਫਿਰ ਸ਼ਾਮਲ ਹੋ ਜਾਣਾ ਚਾਹੀਦਾ ਆ ਕੇ ਉਹਨਾਂ ਨੂੰ ਪ੍ਰੈਸ ਦੇ ਜ਼ਰੀਏ ਬੋਲਣ ਦੀ ਬਜਾਏ, ਕਿਉਂਕਿ ਇੱਕ ਮੈਕੈਨਿਜ਼ਮ ਹੁੰਦਾ ਜਿਹੜਾ ਇਨਵੈਸਟੀਗੇਸ਼ਨ ਦਾ, ਉਹ ਆਪਦਾ ਇਨਵੈਸਟੀਗੇਸ਼ਨ 'ਚ ਆ ਕੇ ਨਾਮ ਲਿਖਾਉਣ ਕਿ ਮੇਰੇ ਕੋਲੇ ਆ ਇਨਫੋਰਮੇਸ਼ਨ ਆ, ਮੇਰੇ ਕੋਲੇ ਸਬੂਤ ਨੇ। ਬਲਕਿ ਅੱਛੀ ਗੱਲ ਹੈ ਕਿ ਉਹ ਮੈਂਬਰ ਪਾਰਲੀਮੈਂਟ ਨੇਗੇ, ਕਾਨੂੰਨ ਬਣਾਉਣ ਵਾਲੇ ਨੇਗੇ, ਕਾਨੂੰਨ ਘਾੜਨੀ ਚਾਹੁੰਦੇ ਨੇ ਕਿ ਉਹ ਸਭਾ ਚਾਹੁੰਦੇ ਨੇ। ਸੋ ਉਹਨਾਂ ਨੂੰ ਚਾਹੀਦਾ ਗਾ ਕਿ ਉਹ ਆ ਕੇ ਇਨਵੈਸਟੀਗੇਸ਼ਨ ਆਫੀਸਰ ਸਾਹਮਣੇ ਪੇਸ਼ ਹੋਣ ਔਰ ਆਪਣੇ ਨਾਮ ਲਿਖਾਉਣ, ਚਾਹੇ raja warring ਜੀ ਦਾ ਲਿਖਾਉਣ, ਚਾਹੇ ਰੰਧਾਵਾ ਸਾਹਿਬ ਦਾ, ਜਿਹਦਾ ਲਗਾਉਣਗੇ ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ। Thank you ਜੀ।